ਕਰਨੀ ਹੈ ਦੋਵੇਂ ਜੀ ਕਰਹੀ ਦੋਵੇਂ ਜੀ ਲੜੇ ਨੇ ਅਈ ਕੋਈ ਕਰਨੀ ਹੈਗੇ ਮੇਰਾ ਬੱਚਾ ਚੜ ਗਿਆ ਅੱਜ ਮੇਰਾ ਬੱਚਾ ਚੜ ਗਿਆ ਅੱਜ ਇੱਥੇ ਘਰ ਕੋਈ ਨਹੀਂ ਹੈਗਾ ਸੀ 6:30 ਵਜੇ ਸਾਰੇ ਚਲੇ ਗਏ ਇਧਰੋਂ ਤੇ ਉਸ ਤੋਂ ਬਾਅਦ ਉਹ ਆਇਆ ਸੀ ਇਹਨਾਂ ਨੇ ਦੇਖਿਆ ਇਤੋਂ ਦੀ ਇਹ ਪੱਖੇ ਨਾਲ ਇਹਨੇ ਸੋਸਟ ਕੀਤੀ ਬਟਿਆ ਮੇਰੇ ਨੂੰ ਬੋਤ ਕਰਿਆ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਕੇ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਉਹਨਾਂ ਨੂੰ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ਿਸ਼ ਕਰਦੀ ਤੇ ਹੋਰ ਤੁਹਾਡੇ ਸਾਡੇ ਵੱਡੇ ਤਾਈ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹਦੀ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਇੱਥੇ ਰਹਿਣ ਦਿਓ ਇਹ ਮੈਨੂੰ ਮਾਰਦਾ ਵਾ ਜੀ ਕੇ ਰਾਜਨੰਦ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਸਾਈਡ ਕਮਿਟ ਕੀਤਾ ਜੀ ਅੰਮ੍ਰਿਤਸਰ ਦੇ ਲੋਹਾਰ ਕਾ ਰੋਡ ਤੇ ਇੱਕ 40 ਸਾਲਾ ਨੌਜਵਾਨ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਦੱਸਿਆ ਜਾ ਰਿਹਾ ਕਿ ਕਿ ਘਰੇਲੂ ਝਗੜੇ ਦੇ ਚੱਲਦਿਆਂ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਮੌਕੇ ਤੇ ਪੁਲਿਸ ਪਹੁੰਚੀ ਹੈ লাশ ਨੂੰ ਕਬਜ਼ੇ ਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਇਸ ਮੌਕੇ ਅਮ੍ਰਿਤਿਕ ਦੇ ਪਰਿਵਾਰਿਕ ਮੈਂਬਰਾਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੇ ਬੇਟੇ ਦਾ ਆਪਣੀ ਘਰਵਾਲੀ ਦੇ ਨਾਲ ਝਗੜਾ ਚੱਲ ਰਿਹਾ ਸੀ ਅੱਜ ਦਿਨੇ ਵੀ ਉਸ ਦੀ ਘਰਵਾਲੀ ਨੇ ਉਸ ਨਾਲ ਲੜਾਈ ਝਗੜਾ ਕੀਤਾ ਸੀ ਤੇ ਆਪਣੇ ਭਰਾਵਾਂ ਨੂੰ ਬੁਲਾ ਕੇ ਮਾੜਾ ਮੰਦਾ ਬੋਲਦੀ ਸੀ ਜਿਸ ਦੇ ਚਲਦਿਆਂ 2 ਦਿਨ ਪਹਿਲਾਂ ਲੜਾਈ ਝਗੜਾ ਕਰਕੇ ਆਪਣੇ ਪੇਕੇ ਗਈ ਬੱਚੇ ਵੀ ਨਾਲ ਲੈ ਗਈ ਜਿਸ ਦੇ ਚਲਦਿਆਂ ਨੌਜਵਾਨ ਨੇ ਦੁਖੀ ਹੋ ਕੇ ਘਰ ਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਉੱਥੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਹੈ ਉਸ ਦੀ ਪਤਨੀ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਦੀ ਅਪੀਲ ਕੀਤੀ ਹੈ ਇਸ ਮੌਕੇ ਪੁਲਿਸ ਅਧਿਕਾਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਨੌਜਵਾਨ ਜਿਸ ਦੀ ਕਿ ਉਮਰ 40 ਸਾਲ ਦੇ ਕਰੀਬ ਹੈ ਉਹਨਾਂ ਦੱਸਿਆ ਕਿ ਮਿਤਿਕ ਦਾ ਨਾਮ ਰਾਜਨ ਹੈ ਤੇ ਉਸਦੀ ਘਰਵਾਲੀ ਨਾਲ ਝਗੜਾ ਚੱਲਦਾ ਰਹਿੰਦਾ ਸੀ ਜਿਸ ਦੇ ਚੱਲਦਿਆਂ ਉਸਨੇ ਘਰੇਲੂ ਕਲੇਸ਼ ਨੂੰ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਇਸ ਮੌਕੇ ਤੇ ਪਹੁੰਚੇ ਹਾਂ ਜਾਂਚ ਕੀਤੀ ਜਾ ਰਹੀ ਹੈ লাশ ਨੂੰ ਕਬਜ਼ੇ ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਿਆ ਜਾ ਰਿਹਾ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ ਇਹ ਤੇ ਦਰਦਾਸ ਉਹਨਾਂ ਨੂੰ ਕੀ ਹੋਇਆ ਪਤਾ ਜੀ ਉਹਦੇ ਜੀ ਭਰਾ ਲੜ ਕੇ ਲੈ ਗਿਆ ਹੀ ਕੋਈ ਕਰਨੀ ਹੀ ਹੈਗੇ ਮੈਂ ਬੱਚਿਆਂ ਨੂੰ ਆਪਣੀ ਭੈਣ ਨੂੰ ਵੀ ਲਾਗੇ ਮੈਂ ਵੀ ਕੋਈ ਕਰਨੀ ਹੀ ਦੋਵੇਂ ਜੀ ਘਾਰੀ ਦੋਵੇਂ ਜੀ ਲੜੇ ਨੇ ਕੋਈ ਕਰਨੀ ਹੀ ਹੈਗੇ ਮੇਰਾ ਬੱਚਾ ਚਲ ਗਿਆ ਅੱਜ ਮੇਰਾ ਬੱਚਾ ਚਲ ਗਿਆ ਅੱਜ ਇਹਰਾ ਬੱਚਾ ਚਲ ਗਿਆ ਇਹਰਾ ਬੱਚਾ ਚਲ ਗਿਆ ਰੱਬਾ ਇਹਰਾ ਬੱਚਾ ਚਲ ਗਿਆ ਇਹਰਾ ਬੱਚਾ ਚਲ ਗਿਆ ਝਗੜਾ ਚੱਲਦਾ ਹੀ ਦੋਨਾਂ ਦਾ ਝਗੜਾ ਚੱਲਦਾ ਹੀ ਦੋਵੇਂ ਚੰਗੇ ਪੜੇ ਆਪਣੀ ਭੈਣ ਦੇ ਪੇਕੇ ਗਏ ਸੋਰੇ ਗਏ ਹੀ ਜੀਜਾ ਮਰ ਗਿਆ ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਤੇ ਘਰ ਰਾਤ ਨੂੰ ਰਾਤ ਲੜਦੇ ਨੇ ਦੋਵੇਂ ਜੀ ਅਸੀਂ ਕੋਈ ਘਰ ਨਹੀਂ ਜੋ ਉਹਨੇ ਦਾਣਾ ਸਦਾ ਸਾਰਾ ਬਾਤ ਚੁੱਕ ਕੇ ਮਾਰ ਦਿੱਤਾ ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ ਮੈਂ ਨਹੀਂ ਰੋਟੀ ਦੀ ਪਕਾਉਣੀ ਪਕਾਣੀ ਮੈਂ ਕੁਛ ਨਹੀਂ ਕਰਨਾ ਮੈਂ ਕੁਛ ਨਹੀਂ ਕਰਨਾ ਇੱਥੇ ਨਹੀਂ ਹੈਗੀ ਉਹ ਲੈ ਗਏ ਉਹਦੇ ਭਰਾ ਦੋ ਆਏ ਹੀ ਭਰਾ ਲੈ ਗਏ ਉਹਦੇ ਦੋਨੇ ਭਰਾ ਬੱਟਿਆਂ ਨੂੰ ਕੁੱਟ ਕੇ ਖੜਿਆ ਬੱਟਿਆਂ ਮੇਰੇ ਨੂੰ ਹੀ ਬੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇਥੋਂ ਉਹ ਲੈ ਗਏ ਕੁੱਟ ਕੇ ਇਥੋਂ ਮੈਂ ਆਈ ਮੈਨੂੰ ਮੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ ਬੋਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਉਹਨਾਂ ਨੂੰ ਕੜੇ ਦੇ ਕਾਰਨ ਸੁਸਾਇਸਾਈਡ ਕੀਤਾ ਦੋਨੇ ਜੀਆਂ ਦਾ ਦੋਨੇ ਜੀ ਹੀ ਲੜਦੇ ਇਹ ਦੋਹਾਂ ਜੀਆਂ ਦਾ ਝਗੜਾ ਜੋ ਮਰਜੀ ਮੂਹ ਉਹਦੇ ਜੋ ਮਰਜੀ ਚੋਕ ਮਾਰਦੀ ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ ਮੈਂ ਰੰਡੀ ਜਨਾਨੀ ਆ ਅੱਜ ਸੱਚੀ ਰੰਡੀ ਹੋ ਗਈ ਓਏ ਅੱਜ ਸੱਚੀ ਰੰਡੀ ਹੋ ਗਈ ਸਰ ਇਹ ਸਿੱਤੇ ਉਧਰ ਹੈ ਗੈਸਾ ਘਰ ਤੇ ਇੱਥੇ ਕੋਈ 7:30 ਵਜੇ ਇਹ ਜਿਹੜਾ ਵਾਪਨਾ ਹੋਇਆ ਵਾ ਇੱਥੇ ਘਰ ਕੋਈ ਨਹੀਂ ਹੈਗਾ ਸੀ 6:30 ਵਜੇ ਸਾਰੇ ਚਲੇ ਗਏ ਸੀ ਘਰੋਂ ਤੇ ਉਸ ਤੋਂ ਬਾਅਦ ਇਹ ਪੁਰਾ ਆਇਆ ਸੀ ਇਹਨਾਂ ਨੇ ਦੇਖਿਆ ਇਥੋਂ ਦੀ ਇਹ ਪੱਖੇ ਨਾਲ ਲੇਨ ਸੁਸਾਇਡ ਕੀਤੀ ਹੈ। ਕਿ ਕੀ ਕਾਰਨ ਕੀ ਲੱਗਦਾ ਸੁਸਾਇਡ ਦਾ? ਕਾਰਨ ਦੇਖੋ ਜੀ ਇਹਨਾਂ ਦਾ ਜਿਹੜਾ ਹੈਗਾ ਵਾ ਉਹ ਝਗੜਾ ਇਹਦੀ ਵਾਈਫ ਦਾ ਤੇ ਸਹੁਰਿਆਂ ਵੱਲੋਂ ਇਹਦੇ ਧਮਕੀਆਂ ਧਮਕੀਆਂ ਲਾਈਆਂ ਗੀਆਂ ਨੇ। ਸਹੁਰੇ ਵਾਲੇ ਧਮਕੀ ਲਉਂਦੇ ਸੀ। ਹਾਂਜੀ। ਕਾਹਦੇ ਕਰਕੇ ਧਮਕੀ ਕਿਉਂ ਲਾਂਦੇ ਸੀ ਕੋਈ ਪਤਾ? ਇਹ ਹੋ ਕੇ ਆਪਣਾ ਕੁੜੀ ਨੂੰ ਅਹੀਂ ਨਹੀਂ ਭੇਜਣਾ। ਬੱਚੇ ਨਹੀਂ ਦੇਣੇ, ਭੁਲਾਨੀ ਕਰਨਾ। ਉਹ ਐਸੇ ਟੈਨਸ਼ਨ ਦੇ ਵਿੱਚ ਜਿਹੜਾ ਇਹ ਕੰਮ ਹੋ ਗਿਆ। ਹੁਣ ਪੁਲਿਸ ਨੂੰ ਕੋਲ ਬਲੇਡ ਗਈ ਪੁਲਸਾਈ ਮੌਕੇ ਤੇ। ਹਾਂਜੀ ਸਰ। ਪੁਲਸ ਵੱਲੋਂ ਕੀ ਕਾਰਵਾਈ ਕੀਤੀ? ਫੁਰਸਲਾ ਕਾਰਵਾਈ ਇਹ ਹੋਈ ਨਾ ਨਿਆ ਬਿਆਨ ਲਿਖ ਲੈਨੇ ਤੇ ਡੈੱਡ ਬੋਡੀ ਜਿਹੜੀ ਉਹ ਪੋਸਟਮਾਨ ਤੇ ਖੜਦੇ ਨੇ ਬਾਕੀ ਜੋ ਵੀ ਇਕੱਲੇ ਸਾਰੇ ਕਾਰਵਾਈ ਕੀਤੀ ਜੀ ਹੁਣ ਤੱਕ ਭਾਬੀ ਦੋਵੇਂ ਆਪਸ ਦੇ ਵਿੱਚ ਲੜਦੇ ਇਥੇ ਰਾਤ 18 ਤਰੀਕ ਨੂੰ ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮੈਨੂੰ ਜੀ ਕਦੀ ਆਪ ਉਤਾਰਾ ਫੜਦੀ ਕਦੀ ਕੋਸ਼ਿਸ਼ ਕਰਦੀ ਤੇ ਔਰ ਤੁਹਾਡੇ ਸਾਡੇ ਵੱਡੇ ਤਾਈ ਦੇ ਬੇਟੇ ਆਏ ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ ਕਹਿੰਦੇ ਇਹਦੀ ਲੱਤਾਂ ਬਾਹਾਂ ਤੋੜ ਦੋ ਇਹਨੂੰ ਮਾਰ ਦੋ ਫੜ ਕੇ ਇਹਨੂੰ ਨਾ ਇੱਥੇ ਹੀ ਰਹਿਣ ਦਿਓ ਇਹ ਮੈਨੂੰ ਮਾਰਦਾ ਵਾ ਜੀ ਇਹੋ ਗੱਲਾਂ ਕਰਦੀ ਤੇ ਬਾਅਦ ਚ ਉਹਨਾਂ ਨੇ ਉਸੇ ਜਾ ਕੇ ਰਿਪੋਰਟ ਲਖਾਤੀ ਥਾਣੇ ਦੇ ਵਿੱਚ ਤਹਾਂ 12 ਦਿਨਾਂ ਬਾਅਦ ਉਹਨਾਂ ਨੇ ਥਾਣੀ ਵਿੱਚ ਰਿਪੋਰਟ ਲਖਾਈ ਜਾ ਕੇ ਤੇ ਉਹ ਲੈਣ ਵਿਚਾਰਾ ਜਾਂਦਾ ਸੀ 6 ਵਾਰੀ ਗਿਆ ਲੈਣ ਥਾਣੇ ਦੇ ਵਿੱਚ ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹਨ ਜੀ ਹੁੰਦੇ ਤੁਹਾਨੂੰ ਵਿਚਾਰ ਨੂੰ ਦਬਕੇ ਦਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ ਹੋਣ ਕੀ ਮੰਗ ਕੀ ਕਰਦੇ ਹੁਣ ਮੰਗ ਕੀ ਕਰਦੇ ਹੋ ਅਈ ਆਨੇ ਵੀ ਉਹਨਾਂ ਨੂੰ ਸਹਾ ਮਿਣੀ ਚਾਹੀਦੀ ਆ ਜੀ ਔਰ ਜਿੰਨੀ ਆ ਰਿਹਾਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ ਕਦੀ ਸਿਰ ਤੇ ਪਲਾਸ ਮਾਰ ਦਿੰਦੀ ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ ਤੇ ਪੁਲਿਸ ਆਈ ਮੋਕੇ ਤੇ ਹਾਂਜੀ ਪੁਲਿਸ ਆਈ ਐ ਮੋਕੇ ਦੀ ਉਹਨਾਂ ਨੇ ਕੀ ਕੀਤਾ ਉਹ ਕਾਰਵਾਈ ਕਰਨਗੇ ਜੀ ਹੁਣ ਠੀਕ ਠੀਕ ਹੈ ਜੀ ਹਾਂਜੀ ਸਰ ਜਿਹੜਾ ਮਾਮਲਾ ਹੈ ਕੀ ਮਾਮਲਾ ਕੀ ਹੈ ਇਹ ਰਾਜੇ ਨਾਮ ਦਾ ਲੜਕਾ ਜੀ 40 ਸਾਲ ਦਾ ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ ਤੇ ਸਰ ਕਿੰਨੇ ਕ ਮਹੀਨਾ ਸੁਸਾਈਡ ਹੋਇਆ ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ ਕਿ ਪਿੰਨਾ ਸਾਡੇ ਕੋਲੇ ਚੁੰਕ ਕੇ ਆਇਆ ਤੇ ਅਸੀਂ ਨਾਲ ਦੇ ਨਾਲ ਆਏ ਸਰ ਇਹਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ ਕਾਰਨ ਇਹਨਾਂ ਦਾ ਮੈਟ੍ਰੀਮੋਨিয়াল ਡਿਸਪਿਊਟ ਹੈ ਜੀ ਜੋ ਇਹਨਾਂ ਦੀ ਵਰਸ਼ਨ ਹੈ ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ ਤੇ ਅੱਜ ਇਹ ਕਰੇਂ ਕਾਰਵਾਈ ਕੀਤੀ ਜਾਏ। ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ ਨੇ ਪੱਖੇ ਦੇ ਨਾਲ ਫਾ ਲੈ ਲਏ ਜੀ ਤੇ ਆ ਕੇ ਹੁਣ ਇਹਨਾਂ ਦਾ ਵਰਸ਼ਨ ਦੇਖਦੇ ਆਂ ਵੀ ਕੀ ਸਟੇਟਮੈਂਟ ਲਗਾਉਂਦੀ ਉਹਦੇ ਅਕੋਰਡਿੰਗ ਕਰੀਏ। ਕੋਈ ਸੁਸਾਈਡ ਲੈਟਰ ਲਿਖਿਆ ਗਿਆ? ਨਹੀਂ ਹਜੇ ਨਹੀਂ ਪਤਾ। ਤੇ ਪੁਲਸਾ ਕੋ ਕੀ ਕਰ ਰਹੀ ਹੈ? ਹਾਂ ਜੀ ਜੋ ਕਾਨੂੰਨੀ ਕਾਰਵਾਈ ਹੋਗੇ ਨੇ ਜੀ ਸਟੇਟਮੈਂਟ ਲਾ ਕੇ ਜੋ ਬੰਦੀ ਕਾਰਵਾਈ ਹੋਏਗੀ ਕਰਾਂਗੇ। ਠੀਕ।